17 ਵੇਲੇ ਚੀਮਾ ਮੰਡੀ ਵਿੱਚ ਗੱਲਾਂ ਦੱਸਦਾ ਸੀ ਡੱਲੇਵਾਲ ਸਾਹਿਬ ਵੀ ਆਹ ਕੁਛ ਹੋ ਜੂ, ਅਸੀਂ ਉਦੋਂ ਚੋਣ ਬਣਦੇ ਸੀ। ਪ੍ਰਧਾਨ ਜੀ, ਇਹ ਗੱਲ ਹੋ ਜੂਗੀ, ਬਿੱਲ ਆ ਜਾਣਗੇ, ਸੜਕਾਂ ਨਿਕਲ ਜਾਣਗੀਆਂ, ਆ ਜਾਂਦੀਆਂ। ਐਦੂੰ ਉੱਚੇ ਉੱਚੇ ਰੋਡ ਹੁਣ ਤਿੰਨ ਰੋਡ ਆਪਣੇ ਵੱਡੇ ਆ ਰਹੇ ਪੰਜਾਬ ਹਰਿਆਣੇ 'ਚ। ਆਲੇ ਜਾਇਦਾਦ ਬਾਹਲੀ ਮਹਿੰਗੀ ਹੋ ਗਈ, ਰੋਡ ਲੰਘ ਜੂ। ਤੇ ਜਦੋਂ ਜਾਇਦਾਦ ਹੀ ਨਾ ਰਹੀ, ਰੋਡ ਕਿਹਨਾਂ ਦੇ? ਉਹਨਾਂ ਦੇ। ਅੰਬਾਨੀ ਸ਼ਬਾਨੀਆਂ ਨਾਲ ਯਾਰੀ ਕਿਹਨਾਂ ਨੇ ਲਾਈ ਹੈ? ਬਾਦਲਾਂ ਨੇ। ਬਾਦਲਾਂ ਨੇ ਆ ਕੇ ਮੌਕੇ ਵਿਖਾਇਆ ਬਈ ਆਹ ਸਾਡੀ ਜੀਰੀ ਆ ਤੇ ਆਹ ਕਣਕ ਆ। ਤੁਹਾਡੇ ਪਿੰਡ 'ਚ ਕੋਈ ਵੀ ਲੀਡਰ ਆਉਣਾ, ਉਹ ਗੱਲ ਤਾਂ ਮਾੜੀ ਮੋਟੀ ਕਰ ਲਿਆ ਕਰੋ ਯਾਰ। ਵੀ ਯਾਰ, ਜਦੋਂ ਤੁਸੀਂ ਯਾਰੀਆਂ ਪੁਗਾਈਆਂ ਸੀ, ਅੱਜ ਕਿੱਥੇ ਆ? ਆ ਪਾਰਲੀਮੈਂਟ 'ਚ ਬੋਲੇ ਆ, ਬੋਲਣ ਦਾ ਹੱਕ ਬਣਦਾ, ਇੱਥੋਂ ਜਿੱਤ ਕੇ ਗਏ ਆ। ਸਾਰੇ ਬੋਲੇ ਆ। ਬੋਲੇ ਕਿਉਂ ਆ? ਕਿਉਂਕਿ ਨਾਸੀ ਧੂੰਆਂ ਚੜ੍ਹਿਆ ਉਹਨਾਂ ਦੇ। Khanauri border ਦੇ ਇਕੱਠ ਦਿਸੀ ਜਾਂਦਾ, ਬੋਲਣਾ ਪੈਣਾ ਉਹਨਾਂ ਨੂੰ। ਪਿੰਡਾਂ 'ਚ ਜਦੋਂ ਵੜੇ ਉਦੋਂ ਵੀ ਬੋਲਣਾ ਪੈਣਾ। ਕੱਲ੍ਹ ਨੂੰ ਵੋਟਾਂ ਲੈ ਕੇ ਬਣਨਾ, ਉਹਨਾਂ ਨੂੰ ਬੋਲਣਾ ਪੈਣਾ। ਇੱਕ ਮੈਂ ਪੰਜਾਬ ਸਰਕਾਰ ਦੀ ਗੱਲ ਕਰਦਾ, ਜੇ ਪੰਜਾਬ ਸਰਕਾਰ ਚਾਹੁੰਦੀ ਅੱਜ ਨੂੰ ਮੀਟਿੰਗ ਕਰਾ ਕੇ ਉਹਨਾਂ ਮਸਲੇ ਦਾ ਹੱਲ ਚਾਹੁੰਦੀ, ਕਿਉਂਕਿ ਉਹਨਾਂ ਨੇ ਵੀ ਇੱਥੇ ਨੱਥ ਪਾਈ ਆ, ਸੈਂਟਰ ਜਿੱਥੋਂ ਇਸ਼ਾਰਾ ਮਾਰਦਾ ਉੱਧਰ ਨੂੰ ਚੱਲਦੇ ਆ। ਤੁਸੀਂ ਮਹਿੰਗਾਈ ਵੇਖ ਲਓ, ਕਹਿੰਦੇ ਮਹਿੰਗਾਈ, ਅਸੀਂ ਡਬਲ 50% ਮੁਨਾਫਾ ਦੇਈ ਜਾਂਦੇ ਆ ਕਣਕ ਝੋਨੇ ਤੇ। ਮਹਿੰਗਾਈ ਵੇਖ ਲਓ, ਅੱਜ ਜਿਹੜਾ ਲੀਟਰ 200 ਦਾ ਸਪਰੇਅ ਦਾ ਮਿਲਦਾ ਸੀ, ਉਹ 800 ਦਾ। ਜਿਹੜੀ ਜਿੰਕ ਆਪਾਂ ਨੂੰ ਆਮ ਮਿਲਦੀ ਹੁੰਦੀ ਸੀ ਇੱਥੇ ਖੇਤੀਬਾੜੀ ਦਫ਼ਤਰ ਚੋਂ, ਅੱਜ ਕਿਸੇ ਨੂੰ ਮਿਲਦੀ ਨਹੀਂ ਉਹ। ਜੇ ਆਪਾਂ ਮਾੜੀ ਮਾੜੀ ਗੱਲ ਬਰੀਕ ਤੱਕ ਜਾਵਾਂਗੇ ਨਾ, ਆਪਣਾ ਨੁਕਸਾਨ ਕੀਤਾ ਸਰਕਾਰਾਂ ਨੇ। ਤੇ ਪ੍ਰਧਾਨ ਜੀ ਅੱਜ 34-35 ਦਿਨਾਂ ਤੋਂ ਪ੍ਰਧਾਨ ਜੀ ਨੇ ਜਿਹੜੀ ਗੱਲ ਕਹਿ ਲਈ, ਉਹ ਪੂਰੀ ਹੋਊਗੀ। ਪਾਣੀ ਪੀਣਗੇ ਇਕੱਲਾ, ਰੋਟੀ ਪਾਣੀ ਅਰਦਾਸ ਕਰਕੇ ਬੈਠੇ ਆ, ਮਰ ਜਾਣਗੇ। ਉਹ ਕਿਹਦੀ ਖਾਤਰ? ਉਹ ਆਪਣੀ ਖਾਤਰ। ਜੇ ਕਹੋ ਨਾ ਪ੍ਰਧਾਨ ਜੀ ਦੇ ਵਿੱਚੋਂ ਆਪਣੇ ਹਿੱਸਾ ਵੰਡਾਉਣਾ ਜਾਂ ਕੋਈ ਜਗਜੀਤ ਸਿੰਘ ਡੱਲੇਵਾਲ ਨੇ ਕੋਈ ਲੈਣਾ, ਲੋਕਾਂ ਦੀ ਖਾਤਰ ਬੈਠੇ ਆ ਉਹ, ਪਰ ਕਿਸਾਨਾਂ ਦੀ ਖਾਤਰ। ਜੇ ਐਮਐਸਪੀ ਜਾਰੀ ਹੁੰਦੀ ਆ, ਗਾਰੰਟੀ ਕਾਨੂੰਨ ਬਣਦਾ, ਤਾਂ ਕਿਸਾਨੀ ਜਿੰਦਾ ਰਹਿ ਸਕਦੀ ਹੈ। ਕਿਉਂਕਿ ਤੁਸੀਂ ਐਤਕੀਂ ਹਾਲਾਤ ਵੇਖ ਲਏ, ਝੋਨੇ 'ਚ ਕੀ ਹਾਲਾਤ ਸੀ। ਇੱਕ ਮੁੰਡਾ ਮੇਰੇ ਕੋਲ ਆਇਆ, 10 ਦਿਨਾਂ ਦੀ ਗੱਲ ਆ, ਮੈਂ ਖੇਤ ਬੈਠਾ, ਕਿੰਗਰੀ ਮੈਂ ਪੈਲੀ ਲਈ ਖੜਾ ਠੇਕੇ ਤੇ, ਉੱਥੇ ਬੈਠਾ ਮੈਂ ਸੂਏ ਤੇ। ਮੈਂ ਕਿਹਾ, ਬਾਈ ਕਿਵੇਂ, ਝੋਨਾ ਸਹੀ ਆ? ਆਂਹਦੇ, ਕੁਲਦੀਪ ਤੈਨੂੰ ਕੀ ਦੱਸੀਏ, 18 ਕਿੱਲੇ ਕਾਟ ਦਿੱਤੀ ਹੈ ਕੁਆਂਟਲ ਦੀ ਮਲੋਟ ਮੰਡੀ ਦੇ ਵਿੱਚ। ਹਾਲਾਤ ਆਪਣੇ ਐਡੇ ਨਾਜ਼ੁਕ ਬਣ ਚੁੱਕੇ ਆ, ਇਕੱਠੇ ਆਪਾਂ ਹੋਣਾ ਨਹੀਂ। ਉਗਰਾਹਾਂ ਜਥੇਬੰਦੀ ਆ, ਕੋਈ ਰਾਜੇਵਾਲ ਆ, ਕੋਈ ਤਾਜੇਵਾਲ ਆ, ਕਿਉਂਕਿ ਮੁੱਦਾ ਇੱਕ ਹੀ ਆ। ਰਾਜੇਵਾਲ ਨੇ ਐਮਐਸਪੀ ਅੱਡ ਲੈਣੀ ਹੈ, ਡੱਲੇਵਾਲ ਨੇ ਅੱਡ ਲੈਣੀ, ਕਿਵੇਂ ਹੈ? ਮੰਗ ਇੱਕ ਆ, ਕਿਉਂਕਿ ਲੋਕਾਂ ਨੂੰ ਪਾੜਦੇ ਆ। ਜਿੰਨਾ ਪੈਸਾ ਕਰੋੜਾਂ ਅਰਬਾਂ ਰੁਪਈਆ ਆਇਆ ਉਦੋਂ ਧਰਨੇ ਤੇ, ਹਿਸਾਬ ਦੇਣ।
ਜੋ ਅੱਜ ਬੰਦਾ ਤੁਹਾਡੀ ਖਾਤਰ ਮਰਨ ਵਰਤ ਤੇ ਬੈਠਾ, ਬਰੋਬਰ ਬਹਿ ਜਾਣ, ਖਨੌਰੀ ਤੋਂ ਉਰੋਂ ਬਹਿ ਜਾਣ ਜੇ ਜਾ ਵੜਨ ਤਾਂ। ਜੇ ਤਿੰਨੇ ਆਗੂ ਜਾ ਵੜੇ, ਉਰੋਂ ਬਹਿ ਜਾਣ 2 ਕਿੱਲੇ, ਇਹਨਾਂ ਨੂੰ ਕਿਹੜਾ ਕੋਈ ਰੋਕਦਾ? ਪਰ ਆਪਾਂ ਨੂੰ ਸਮਝਣਾ ਪਊਗਾ, ਇਹ ਜਥੇਬੰਦੀ ਜਿਹੜੀ ਉਗਰਾਹਾਂ, ਰਾਜੇਵਾਲ ਆ, ਕੋਈ ਵੀ ਆ, ਕਾਦੀਆਂ, ਪਹਿਲਾਂ ਤਾਂ 3700 ਜਥੇਬੰਦੀ ਬਣੀ ਹੈ। ਆਪਣਾ ਮੁੱਦਾ ਇੱਕ ਆ, ਮਕਸਦ ਇੱਕ ਆ। ਨਾ ਹੀ ਕੋਈ ਜੇ ਆਪਾਂ ਆਪਣੀ ਆਪਣੀ ਖੁੱਲ੍ਹ ਚਰਚਾ ਆਮ ਹੁੰਦੀ ਆ ਪੰਚਾਇਤਾਂ 'ਚ, ਬਈ ਯਾਰ ਇਹ ਜਾਣਗੇ ਕਿ ਨਹੀਂ, ਆਮ ਹੀ ਚੱਲਦੀ ਆ ਸੁਬਾਹ ਸ਼ਾਮ। ਮੈਂ ਕੱਲ੍ਹ ਸਾਡੇ ਮੋੜ ਤੇ ਬੈਠਾ, ਉੱਥੇ ਗੱਲ ਚੱਲੀ ਵੀ ਜਿਹੜਾ ਯਾਰ ਸੰਯੁਕਤ ਮੋਰਚਾ ਬਣਿਆ ਸੀ, ਇਹ ਜਾਊਗਾ ਕਿ ਨਹੀਂ? ਉਹ ਆਂਹਦੇ ਯਾਰ ਮੁਜ਼ੱਫਰਨਗਰ 'ਚ ਰੈਲੀ ਆ 9 ਤਰੀਕ ਦੀ, ਮੁਜ਼ੱਫਰਨਗਰ 'ਚ ਰੈਲੀ ਹੋਣ ਜਾ ਰਹੀ ਆ 9 ਤਰੀਕ ਦੀ, ਬਹੁਤ ਵੱਡੀ। ਉਹਦੇ 'ਚ ਉਹਨਾਂ ਨੇ ਜਿਹੜੀਆਂ ਮਹਾਂ ਪੰਚਾਇਤਾਂ ਹਰਿਆਣੇ ਦੀਆਂ, ਉਹਨਾਂ ਨੇ ਕਹਿਤਾ ਵੀ ਜੇ ਇਕੱਠੇ ਹੋ ਗਏ ਤਾਂ ਅਸੀਂ ਸਾਥ ਦੇਵਾਂਗੇ, ਨਹੀਂ ਅਸੀਂ ਸਾਥ ਨਹੀਂ ਦਿੰਦੇ। ਉਹਦੇ 'ਚ ਨੁਕਸਾਨ ਆਪਣਾ। ਇਹ ਨਾ ਇਕੱਠੇ ਹੋਣ, ਅੱਜ ਹੋਣ ਨਾ ਸਵੇਰੇ ਹੋਣ। ਆਹ ਰੁਲਦੂ ਮਾਨਸਾ ਕੇ ਭੱਠੇ ਲਾ ਕੇ ਰਾਜੇਵਾਲ ਦੀਆਂ ਆੜ੍ਹਤਾਂ ਚੱਲਦੀਆਂ, ਮੁੰਡਾ ਡੀਐਸਪੀ ਆ, ਡੱਲੇਵਾਲ ਦਾ ਮੁੰਡਾ ਡੀਐਸਪੀ ਆ, ਜਾਂ ਡੱਲੇਵਾਲ ਦਾ ਮੁੰਡਾ ਕੋਈ ਮੁਲਾਜ਼ਮ ਲੱਗਿਆ, ਨੌਂਹ ਪੁੱਤ ਤੁਹਾਡੇ ਬਾਰਡਰਾਂ ਦੇ ਸਾਹਮਣੇ ਫਿਰਦੇ ਆ। ਸਹੀ ਨੂੰ ਸਹੀ ਕਿਹਾ ਕਰੋ, ਗਲਤ ਨੂੰ ਗਲਤ ਕਿਹਾ ਕਰੋ। ਜੇ ਕੋਈ ਸਹੀ ਗਲਤ ਦੀ ਨਹੀਂ ਆਪਾਂ ਪਛਾਣ ਕਰਨੀ, ਫਿਰ ਇਨਸਾਨੀਅਤ ਦੀ ਕੀ ਨਾ ਹੋਇਆ? ਜੇ ਆਪਾਂ ਸਹੀ ਗੱਲ ਕਰਾਂਗੇ ਨਾ ਕਿਸੇ ਕੋਲੇ ਵੀ ਸਾਡੇ ਮਸਲੇ ਆ, ਇਹ ਹੱਲ ਹੋਣੇ ਚਾਹੀਦੇ ਆ, ਤੇ ਹੋਣਗੇ। ਜੇ ਆਪਾਂ ਇਕੱਠ ਵਿਖਾ ਦਈਏ 4 ਤਰੀਕ ਨੂੰ, ਅੱਜ ਬੰਦ ਦਾ ਸਮਰਥਨ ਟਰੱਕ ਯੂਨੀਅਨ, ਟੈਂਪੂ ਯੂਨੀਅਨ, ਸਾਰੀਆਂ ਆੜ੍ਹਤੀ ਯੂਨੀਅਨ ਇੱਥੇ ਆ ਕੇ ਵੀ ਗਏ, ਡਿਪੂ ਹੋਲਡਰ, ਉਹਨਾਂ ਦਾ ਵੀ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਥ ਦਿੱਤਾ, ਕਿਉਂਕਿ ਬਾਈ ਜੀ ਨੇ ਤੇ ਵੀ ਗਏ ਸੀ, ਕੁਝ ਬੈਂਕ ਖੁੱਲ੍ਹੇ, ਉਹਨਾਂ ਨੇ ਬੰਦ ਕਰ ਲਏ, ਕਿਉਂਕਿ ਇਹ ਮੋਦੀ ਦੇ ਬੈਂਕ ਆ, ਆਪਣਾ ਇਹਦੇ 'ਚ ਕੀ ਹੈ? ਜੇ ਆਪਾਂ ਪੈਸਾ ਲੈਣਾ, 6 ਮਹੀਨਿਆਂ ਦੀ ਲਿਮਟ ਚ ਆ ਕੇ ਉਹ ਭਰਨੀ ਹੈ, ਆਪਣਾ ਇਹ 'ਚ ਕੁਝ ਨਹੀਂ ਬੈਂਕਾਂ 'ਚ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜਾ ਤੁਸੀਂ ਲੈਣ ਦੇਣ ਕਰਦੇ ਆ ਨਾ, ਇਹ ਗੂਗਲ ਗਾਗਲ ਪੇ ਘੱਟ ਕਰ ਲਓ ਜੀ। ਇਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ, ਅੱਜ ਦੀ ਮੇਰੀ ਗੱਲ ਹੈ, ਯਾਦ ਰੱਖਿਓ, ਇਹ ਸਾਰਾ ਸਿਸਟਮ ਉਹਨਾਂ ਨੇ ਸੀਲ ਕਰ ਦੇਣਾ, ਸਾਰਾ ਸਿਸਟਮ। ਨਾ ਗੂਗਲ ਪੇ ਤੇ ਜਾਣੇ ਆ ਤੇ ਨਾ ਆਉਣੇ ਆ। ਪੈਸੇ ਕਰਿਆ ਕਰੋ ਨਗਦ ਦੇਣ ਲੈਣ, ਜਿੰਨਾ ਹੁੰਦਾ ਯਾਰ, ਆੜ੍ਹਤੀਏ ਨੂੰ ਕਹਿੰਦੇ ਤੁਹਾਨੂੰ ਨਗਦ ਦੇ ਰਹੇ ਆ। ਜਿੰਨਾ ਹੁੰਦਾ ਇਹ ਤਾਂ ਇਹ ਨਹੀਂ 10 ਲੱਖ ਉਹਦਾ ਚੱਲ ਖਾਤੇ 'ਚ ਸਿੱਧਾ ਹੀ ਹੋ ਜਾਂਦਾ, ਉਹਦਾ ਸਿੱਧੀ ਮਾਰੀ ਜਾਂਦੀ, ਉਹ ਹੋ ਜਾਂਦਾ। ਪਰ ਜਿੰਨਾ ਵੱਧ ਤੋਂ ਵੱਧ ਨਗਦ ਕਰੋ। ਆਪਾਂ ਤਾਂ ਪੈਟਰੋਲ ਪੰਪ ਤੇ ਜਾਣੇ ਆ, ਕਿਉਂ ਖਿੱਚ ਫੋਟੋ 100 ਦਾ ਪੈਟਰੋਲ ਹੈਗਾ, ਜਾਂ 200 ਨੂੰ ਨਹੀਂ ਕੋਈ ਲੁੱਟਦਾ। ਜਿੰਨਾ ਹੋ ਸਕੇ ਇਹਨੂੰ ਵੱਧ ਤੋਂ ਵੱਧ ਨਗਦ ਨਾ ਕਰਿਆ ਕਰੋ, ਕੈਸ਼। ਆਹ ਜਿਹੜੇ ਗੂਗਲ ਪੇ ਤੇ ਆ, ਖਾਤੇ ਆ, ਸਾਰਾ ਸਿਸਟਮ ਉਹਨਾਂ ਦਾ ਆ। ਪਿੱਛੇ ਜਿਹੇ ਬਾਈ ਲੱਖੇ ਸਿਧਾਣੇ ਨੇ ਬੋਲਿਆ ਸੀ ਵੀ ਸਕੂਲਾਂ ਦੇ ਆਧਾਰ ਕਾਰਡ ਲੈ।